ਰੀਨੋ ਜੀ, ਇਹ ਦੋਵੇਂ ਹੀ ਨਹੀਂ ਰਹੀਆਂ ਬਾਬਾ ਜੀ?
ਇਹ ਯਾਰ ਦੋਨੇ ਨਹੀਂ ਰਹੀਆਂ। ਆਹ ਕੱਟੀ ਤਾਂ ਇਹਦੀ ਹੈ ਜੀ।
ਅੱਛਾ, ਆਹ ਜਿਹੜੀ?
ਆਹ ਕੱਟੀ ਇਹਦੀ ਆ।
ਇਹਦੀ ਉਰਲੀ ਦੀ ਕਿ ਪਰਲੀ ਦੀ?
ਪਹਿਲਣ।
ਪਰਲੀ ਦੀ, ਠੀਕ ਹੈ ਜੀ।
ਉਹ ਕੱਟਾ ਇਹਦਾ।
ਅੱਛਾ ਅੱਛਾ, ਫਿਰ ਤਾਂ ਹੋ ਗਿਆ ਮੈਨੂੰ ਲੱਗਦਾ 8-8, 9-9 ਮਹੀਨੇ ਸੂਈਆਂ ਨੂੰ।
ਬਸ 10 ਮਹੀਨੇ ਹੋ ਗਏ ਹੋਣੇ।
ਹਾਂ ਹਾਂ, ਹੋ ਹੀ ਗਏ ਜੀ। ਪਸ਼ੂ ਚੰਗੇ ਆ ਸਾਰੇ ਹੀ ਤੁਹਾਡੇ ਕੋਲੇ ਹਨਾ। ਉਹ ਝੋਟੀ ਬਹੁਤ ਚੰਗੀ ਹੈ। ਉਹ ਹੁਣ ਸੂਈ ਹੈ ਮੱਝ ਪਰਲੀ?
ਕਿਹੜੀ? ਆਹ ਸੂਈ ਜਾਂਦੀ ਪਹਿਲਾਂ।
ਅੱਛਾ ਅੱਛਾ, ਠੀਕ।
ਮੈਂ ਨਾ ਯਾਰ ਬੱਚਾ ਬੱਚਾ ਹੋਈ ਕੋਈ ਬਕਾਇਆ ਨਹੀਂ। ਮੈਂ ਆਹ 270 ਦੀ ਲਿਆਂਦੀ ਸੀ ਦਿੱਲੀ ਕੋਲੋਂ, ਆ ਬੈਠੀ ਜਿਹੜੀ।
ਅੱਛਾ, 270 ਦੀ?
ਹਾਂ, ਆਹ ਬੈਠੀ ਜਿਹੜੀ।
ਠਾਈ ਰਾਜੂ, ਖੜੀ ਕਰੀ ਮੱਝ।
ਤੇ ਜਿਹੜੀ ਆਹ ਮੈਂ ਆਹ ਝੋਟੀ ਹੈ, ਇਹਦੀ ਮਾਂ 2.5 ਮਹੀਨਿਆਂ ਦੀ ਸੂਣ ਵਾਲੀ, 2.5 ਮਹੀਨੇ ਰਹਿੰਦੇ ਸੀ।
ਹਾਂਜੀ। ਹਾਂਜੀ।
195 ਦੀ ਵੇਚੀ ਹੈ।
ਅੱਛਾ, ਇਹਦੀ ਮਾਂ 195 ਦੀ ਵੇਚੀ ਹੈ।
ਇਹਦੀ ਮਾਂ 195 ਦੀ ਹੈ।
ਅੱਛਾ, ਆਹ 270 ਦੀ ਲਈ ਹੈ ਹੈਂ? ਉਹ ਸਾਹਮਣੇ?
270 ਦੀ ਲਈ। ਹਾਂ, 23 ਕਿਲੋ ਦੁੱਧ ਹੈ ਇਹਦੇ ਥੱਲੇ।
ਉਹ ਪਰਲੀ ਝੋਟੀ ਘਰ ਦੀ ਹੈ ਜੀ?
ਪਰਲੀ ਝੋਟੀ ਘਰ ਦੀ, ਉਹਦੀ ਮਾਂ ਫੰਡਰ ਵੇਚੀ ਹੈ ਹੁਣ 1 ਲੱਖ ਦੀ, 8 ਕਿਲੋ ਦੁੱਧ ਦੀ, ਉਹਦੇ ਨਾਲ ਇਹਦੀ ਭੈਣ ਆ ਉਧਰ ਕੱਟੀ।
ਅੱਛਾ,
ਜਿਹੜੀਆਂ ਵੇਚੀਆਂ ਉਹਨਾਂ ਦੇ ਬੱਚੇ ਉੱਧਰ ਗਾਈਆਂ ਨੇ।
ਠੀਕ ਹੈ ਜੀ। ਅੱਛਾ, ਉਹਨਾਂ ਦੇ ਉੱਧਰ ਆ, ਠੀਕ ਹੈ। ਉੱਧਰ ਗਾਵਾਂ ਜੀ ਹੈਂ?
ਉਧਰ ਗਾਈਆਂ ਸੀਗੀਆਂ, ਵੇਚ ਵੂਚੀਆਂ, ਲੜਕਾ ਗੁਜ਼ਰ ਗਿਆ ਸੀਗਾ।
ਹੂੰ।